ਅਬਦੇ ਜੀ ਬੈਠੇ ਅਬਦੇ ਜੀ ਸਭ ਬਹੁਤ ਧੰਨਵਾਦ ਤੁਹਾਡਾ ਅਬਦੇ ਜੀ ਆਪਣਾ ਸਤਿ ਪੈ ਬੈਠੇ ਸਰ ਮੈਂ ਇੱਕ ਬਹੁਤ ਹੀ ਗੰਭੀਰ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਜੁੜੇ ਮੁੱਦੇ ਦਾ ਸਰਕਾਰ ਦਾ ਉਹਦੇ ਵੱਲ ਧਿਆਨ ਦੇਣਾ ਚਾਹੁੰਦਾ ਸਰ ਆਉਣ ਵਾਲੀ 15 ਦਸੰਬਰ ਤੋਂ ਲੈ ਕੇ ਇੱਕ 10 ਦਿਨ ਦੇ ਅੰਦਰ ਉਹ ਐਸੇ ਇਤਿਹਾਸਿਕ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਸਹਬਜ਼ਾਦੇ ਸ਼ਹੀਦ ਹੋ ਗਏ ਉਹਨਾਂ ਦੇ ਮਾਤਾ ਜੀ ਸ਼ਹੀਦ ਹੋ ਗਏ ਔਰ 2022 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਔਰ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਛੋਟੇ ਸਹਿਬਜਾਦੇ ਜਿਹੜੇ 7 ਸਾਲ ਔਰ 9 ਸਾਲ ਦੇ ਬਾਬਾ ਫਤਿਹ ਸਿੰਘ ਜੀ ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ ਉਹਨਾਂ ਦੇ ਨਾਂ ਤੇ ਵੀਰ ਬਾਲਦਵਸ ਮਨਾਉਣ ਦਾ ਫੈਸਲਾ ਭਾਰਤ ਸਰਕਾਰ ਨੇ ਲਿਆ ਸੀ ਜਿਹਦਾ ਅਸੀਂ ਸਵਾਗਤ ਕਰਦੇ ਆਂ ਲੇਕਿਨ ਸਾਡੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਜਿਹੜਾ ਸਾਡਾ ਧਾਰਮਿਕ ਪਰੰਪਰਾਵਾਂ ਜਿਹੜੀ ਸਾਡੀ ਧਾਰਮਿਕ ਮਰਿਆਦਾ ਉਹ ਉਹਨਾਂ ਨੂੰ ਬਾਲ ਨਹੀਂ ਮੰਨਦੇ ਸਨ ਸਰ ਮੈਂ ਤੁਹਾਡੇ ਮਾਤੇ ਹਮਨਾ ਪਾਰ ਸਰਕਾਰ ਨੂੰ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤੇ ਸਿੰਘ ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ ਇਹ ਬਾਬੇ ਆ ਇਸ ਕਰਕੇ ਵੀਰ ਬਾਲਦਵਸ ਜਿਹੜਾ ਆ ਉਹਦਾ ਨਾਂ ਬਦਲ ਕੇ ਸਾਹਿਬ ਜاده ਸ਼ਹਾਦਤ ਦਿਵਸ ਹੋਣਾ ਚਾਹੀਦਾ ਔਰ ਇਹ ਪੂਰੀ ਦੁਨੀਆ ਚ ਇੱਕ ਮੈਸੇਜ ਆਵੇ ਸੋ ਮੇਰੀ ਬੇਨਤੀ ਹੈ ਸਾਡੀਆਂ ਭਾਵਨਾਵਾਂ ਸਾਡੀ ਧਾਰਮਿਕ ਆਸਤਾ ਨੂੰ ਧਿਆਨ ਚ ਰੱਖੇ ਔਰ ਪ੍ਰਧਾਨ ਮੰਤਰੀ ਜੀ ਵੀਰ ਬਾਲਦਵਸ ਦੇ ਥਾਂ ਤੇ ਸਾਹਿਬ ਜاده ਸ਼ਹਾਦਤ ਦਿਵਸ ਜਿਹੜਾ ਆ ਉਹਦਾ ਨਾਮ ਕਰਨੀ ਦਿੱਤਾ ਜੀ ਬਹੁਤ ਬਹੁਤ ਧੰਨਵਾਦ ਅਬਦੇ ਜੀ ਬੈਠੇ ਅਬਦੇ ਜੀ ਜੀਕਾ ਸਾਹਿਬ ਬਹੁਤ ਧੰਨਵਾਦ ਤੁਹਾਡਾ ਅਬਦੇ ਜੀ ਆਪਣਾ ਸੀਟ ਤੇ ਬੈਠੇ ਸਰ ਮੈਂ ਇੱਕ ਬਹੁਤ ਹੀ ਗੰਭੀਰ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਜੁੜੇ ਮੁੱਦੇ ਦਾ ਸਰਕਾਰ ਦਾ ਉਹਦੇ ਵੱਲ ਧਿਆਨ ਦੇਣਾ ਚਾਹੁੰਦਾ ਹੈ ਸਰ ਆਉਣ ਵਾਲੀ 15 ਦਸੰਬਰ ਤੋਂ ਲੈ ਕੇ ਇੱਕ 10 ਦਿਨ ਦੇ ਅੰਦਰ ਉਹ ਐਸੇ ਇਤਿਹਾਸਿਕ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਸਹਬਜ਼ਾਦੇ ਸ਼ਹੀਦ ਹੋ ਗਏ ਉਹਨਾਂ ਦੇ ਮਾਤਾ ਜੀ ਸ਼ਹੀਦ ਹੋ ਗਏ ਔਰ 2022 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਔਰ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਛੋਟੇ ਸਹਬਜ਼ਾਦੇ ਜਿਹੜੇ 7 ਸਾਲ ਔਰ 9 ਸਾਲ ਦੇ ਬਾਬਾ ਫਤਿਹ ਸਿੰਘ ਜੀ ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ ਉਹਨਾਂ ਦੇ ਨਾਂ ਤੇ ਵੀਰ ਬਾਲਦਵਸ ਮਨਾਉਣ ਦਾ ਫੈਸਲਾ ਪਾਰ ਸਰਕਾਰ ਨੇ ਲਿਆ ਸੀ ਜਿਹਦਾ ਅਸੀਂ ਸਵਾਗਤ ਕਰਦੇ ਆਂ ਲੇਕਿਨ ਸਾਡੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਜਿਹੜਾ ਸਾਡਾ ਧਾਰਮਿਕ ਪਰੰਪਰਾਵਾਂ ਜਿਹੜੀ ਸਾਡੀ ਧਾਰਮਿਕ ਮਰਿਆਦਾ ਉਹ ਉਹਨਾਂ ਨੂੰ ਬਾਲ ਨਹੀਂ ਮੰਨਦੇ ਸਰ ਸਰ ਮੈਂ ਤੁਹਾਡੇ ਸਾਹਮਣੇ ਮੈਂ ਪਾਰ ਸਰਕਾਰ ਨੂੰ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤੇ ਸਿੰਘ ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ ਇਹ ਬਾਬੇ ਆ ਇਸ ਕਰਕੇ ਵੀਰ ਬਾਲਦਵਸ ਜਿਹੜਾ ਆ ਉਹਦਾ ਨਾਂ ਬਦਲ ਕੇ ਸਾਹਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਔਰ ਇਹ ਪੂਰੀ ਦੁਨੀਆ ਚ ਇੱਕ ਮੈਸੇਜ ਆਵੇ ਸੋ ਮੇਰੀ ਬੇਨਤੀ ਆ ਸਾਡੀਆਂ ਭਾਵਨਾਵਾਂ ਸਾਡੀ ਧਾਰਮਿਕ ਆਸਤਾ ਨੂੰ ਧਿਆਨ ਚ ਰੱਖੇ ਔਰ ਪ੍ਰਧਾਨ ਮੰਤਰੀ ਜੀ ਵੀਰ ਬਾਲਤਵਸ ਦੇ ਥਾਂ ਤੇ ਸਾਹਬਜ਼ਾਦੇ ਸ਼ਹਾਦਤ ਦਿਵਸ ਜਿਹੜਾ ਆ ਉਹਦਾ ਨਾਮਕਰਨ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਅਬਦੇ ਜੀ ਬੈਠੇ ਅਬਦੇ ਜੀ ਸਭ ਬਹੁਤ ਧੰਨਵਾਦ ਤੁਹਾਡਾ ਅਬਦੇ ਜੀ ਆਪਣਾ ਸੀਟ ਤੇ ਬੈਠੇ ਸਰ ਮੈਂ ਇੱਕ ਬਹੁਤ ਹੀ ਗੰਭੀਰ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਜੁੜੇ ਮੁੱਦੇ ਦਾ ਸਰਕਾਰ ਦਾ ਉਹਦੇ ਵੱਲ ਧਿਆਨ ਦੇਣਾ ਚਾਹੁੰਦਾ ਹੈ ਸਰ ਆਉਣ ਵਾਲੀ 15 ਦਸੰਬਰ ਤੋਂ ਲੈ ਕੇ ਇੱਕ 10 ਦਿਨ ਦੇ ਅੰਦਰ ਉਹ ਐਸੇ ਇਤਿਹਾਸਿਕ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਸਹਬਜ਼ਾਦੇ ਸ਼ਹੀਦ ਹੋ ਗਏ ਉਹਨਾਂ ਦੇ ਮਾਤਾ ਜੀ ਸ਼ਹੀਦ ਹੋ ਗਏ ਔਰ 2022 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਔਰ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਛੋਟੇ ਸਹਬਜ਼ਾਦੇ ਜਿਹੜੇ 7 ਸਾਲ ਔਰ 9 ਸਾਲ ਦੇ ਬਾਬਾ ਫਤਿਹ ਸਿੰਘ ਜੀ ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ ਉਹਨਾਂ ਦੇ ਨਾਂ ਤੇ ਵੀਰ ਬਾਲਦਵਸ ਮਨਾਉਣ ਦਾ ਫੈਸਲਾ ਭਾਰਤ ਸਰਕਾਰ ਨੇ ਲਿਆ ਸੀ ਜਿਹਦਾ ਅਸੀਂ ਸਵਾਗਤ ਕਰਦੇ ਆਂ ਲੇਕਿਨ ਸਾਡੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਜਿਹੜਾ ਸਾਡਾ ਧਾਰਮਿਕ ਪਰੰਪਰਾਵਾਂ ਜਿਹੜੀ ਸਾਡੀ ਧਾਰਮਿਕ ਮਰਿਆਦਾ ਉਹ ਉਹਨਾਂ ਨੂੰ ਬਾਲ ਨਹੀਂ ਮੰਨਦੇ ਸਰ ਸਰ ਮੈਂ ਤੁਹਾਡੇ ਮਾਤੇ ਹਮਨਾ ਭਾਰਤ ਸਰਕਾਰ ਨੂੰ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤੇ ਸਿੰਘ ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ ਇਹ ਬਾਬੇ ਆ ਇਸ ਕਰਕੇ ਵੀਰ ਬਾਲਦਵਸ ਜਿਹੜਾ ਆ ਉਹਦਾ ਨਾਂ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਔਰ ਇਹ ਪੂਰੀ ਦੁਨੀਆ ਚ ਇੱਕ ਮੈਸੇਜ ਆਵੇ ਸੋ ਮੇਰੀ ਬੇਨਤੀ ਹੈ ਸਾਡੀਆਂ ਭਾਵਨਾਵਾਂ ਸਾਡੀ ਧਾਰਮਿਕ ਆਸਤਾ ਨੂੰ ਧਿਆਨ ਚ ਰੱਖੇ ਔਰ ਪ੍ਰਧਾਨ ਮੰਤਰੀ ਜੀ ਵੀਰ ਬਾਲਦਵ ਜ ਦੇ ਥਾਂ ਤੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਜਿਹੜਾ ਆ ਉਹਦਾ ਨਾਮ ਕਰਨ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ